ਨੌਜਵਾਨ ਨੂੰ ਜਿਹੜੀ ਕੇਸ ਕੇਸਰੀ ਦਸਤਾਰ ਸਜਾਈ ਹੈ, ਉਹਨੂੰ ਖਿੱਚ ਕੇ ਬਾਹਰ ਕੱਢ ਕੇ ਬਾਹਰ ਖੇਤਾਂ 'ਚ ਜਾ ਕੇ ਗੋਲੀ ਮਾਰ ਕੇ ਮਾਰ ਸਕਦਾ। ਇਹੋ ਜਿਹਾ ਜੰਗਲ ਦਾ ਰਾਜ ਹੈ। ਇਹ ਤਿੰਨ ਭਾਸ਼ਾਵਾਂ ਦੱਸਿਆ, ਹਾਹਾਕਾਰ ਮਚ ਗਈ। ਇਹ ਸੱਚ ਸੀ। ਪੰਜਾਬ ਦੇ ਵਿੱਚ ਉਹ ਹਾਲਾਤ ਬਣ ਗਏ ਸਨ, ਜੰਜਾਂ ਨਹੀਂ ਚੜ੍ਹੀਆਂ ਕਈ ਸਾਲ। ਖਾਸ ਤੌਰ ਤੇ ਮਾਝੇ ਦੇ ਵੀਰ ਜੀ ਹੁਣੀ ਬੈਠੇ ਨੇ ਗੁਰਦਾਸਪੁਰ ਤੋਂ, ਆਪਣੇ ਗੁਰਿੰਦਰ ਸਿੰਘ ਜੀ ਬਾਜਵਾ, ਜਿਨ੍ਹਾਂ ਨੇ ਐਮਪੀ ਦੀ ਇਲੈਕਸ਼ਨ ਵੀ ਲੜੀ ਹੈ। ਇੱਧਰ ਮਾਲਵੇ ਤੋਂ ਬੈਠੇ ਨੇ ਬੜੇ ਸਾਡੇ ਬਠਿੰਡਾ ਜੀ, ਹੋਰ ਸਾਡੇ ਸਾਰੇ ਪਤਵੰਤੇ ਬੈਠੇ ਨੇ, ਕਿਸਾਨ ਯੂਨੀਅਨ ਦੇ ਬੈਠੇ ਨੇ, ਜਿਹੜੇ ਸਿਆਣੇ ਨੇ, ਜਾਣਦੇ ਨੇ ਇਹੋ ਜਿਹੇ ਹਾਲਾਤ ਬਣਦੇ ਸੀ। ਉਹਨਾਂ ਨੇ ਐਸ ਵਾਈ ਐਲ ਨਹਿਰ ਵੀ ਆਪਣੀ ਕੁਰਬਾਨੀ ਕਰਕੇ, ਜਵਾਨੀ ਦੀ ਕੁਰਬਾਨੀ ਕਰਕੇ ਉਹ ਬੰਦ ਕਰਾਈ ਹੈ। ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਭਲੇ ਲਈ ਉਹਨਾਂ ਨੇ ਜੋ ਕੰਮ ਕੀਤਾ, ਕਾਜ ਕੀਤਾ। ਫਿਰ ਜੇ ਉਹਨਾਂ ਨੇ ਉਹਨਾਂ ਨੇ ਉਹ ਕਤਲ ਕੀਤਾ ਹੈ, ਬਿਆੰਸੋ ਦਾ ਕਤਲ ਕੀਤਾ, ਤੇ ਉਹਨਾਂ ਨੂੰ ਸਜ਼ਾ ਵੀ ਅੱਜ ਉਨੱਤੀ ਉਨੱਤੀ ਸਾਲ ਭੁਗਤ ਚੁੱਕੇ ਨੇ। ਪੰਜਾਬ ਦੀ ਕਿਸੇ ਵੀ ਸਟੇਟ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਲਿਆ ਸਕਦੇ ਜਿਹੜੇ ਤੀਹ ਤੀਹ ਬੱਤੀ ਸਾਲ ਕੈਦ ਭੁਗਤੀ ਹੋਵੇ ਬੰਦਾ ਹੋਵੇ ਜੇਲ੍ਹ ਦੇ ਵਿੱਚ, ਕੋਈ ਇੱਦਾਂ ਦਾ ਕੇਸ ਨਹੀਂ ਲਿਆ ਸਕਦੇ ਜਿਹਨੂੰ ਪੈਰੋਲ ਨਾ ਮਿਲੀ ਹੋਵੇ। ਇਹ ਸਿੱਖਾਂ ਨਾਲ ਅਨਜਸਟ ਕਿਉਂ ਹੋ ਰਹੀ ਹੈ? ਉਹਨਾਂ ਨੂੰ ਪੈਰੋਲ ਦਾ ਉਹਨਾਂ ਦਾ ਹੱਕ, ਜੋ ਸੰਵਿਧਾਨਕ ਹੱਕ, ਉਹ ਖੋਹਿਆ ਜਾ ਰਿਹਾ। ਇਸ ਕਰਕੇ ਹੀ ਵੱਡਾ ਰੋਸ ਮਾਰਚ ਕੱਢੇ। ਇਹ ਤੋਂ ਇਲਾਵਾ ਇੱਕ ਤਰੀਕ ਤੋਂ ਬਾਅਦ ਇੱਕ ਸਾਰੀਆਂ ਹੀ ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਾਸਤੇ ਚਿੰਤਤ ਨੇ, ਫਿਕਰਮੰਦ ਨੇ, ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਲਈ ਚਿੰਤਤ ਨੇ, ਫਿਕਰਮੰਦ ਨੇ, ਜਿਹੜੇ ਪੰਜਾਬ ਲਈ ਫਿਕਰਮੰਦ ਨੇ ਕਿ ਪੰਜਾਬ ਦਾ ਸਾਰਾ ਉਜਾੜਾ ਹੋ ਰਿਹਾ ਹੈ, ਪੰਜਾਬ ਦੀ ਬਰਬਾਦੀ ਹੋ ਰਹੀ ਹੈ, ਸਿੱਖੀ ਦਾ ਉਜਾੜਾ ਹੋ ਰਿਹਾ ਇਸ ਪੰਜਾਬ ਦੀ ਧਰਤੀ ਤੋਂ, ਉਹ ਸਾਰਿਆਂ ਨਾਲ ਰਾਬਤਾ ਕਾਇਮ ਕਰਕੇ ਇੱਕ ਵੱਡੀ ਵੱਡੀ ਐਜੀਟੇਸ਼ਨ ਚਲਾਵਾਂਗੇ, ਲੋਕਾਂ ਵਿੱਚ ਚੇਤਨਤਾ ਲਿਆਵਾਂਗੇ, ਲੋਕਾਂ ਨੂੰ ਦੱਸਾਂਗੇ ਕਿ ਲੋਕੋ ਤੁਸੀਂ ਕੁੱਟੇ ਗਏ, ਪੁੱਟੇ ਗਏ, ਲੁੱਟੇ ਗਏ। ਆਪਾਂ ਇਹ ਗੁਰੂਆਂ ਦੀ, ਸ਼ਹੀਦਾਂ ਦੀ ਜਿਹੜੀ ਪਾਕ ਪਵਿੱਤਰ ਧਰਤੀ ਆ, ਬਹੁਤ ਸੁੰਦਰ ਧਰਤੀ ਪੰਜਾਬ, ਉਹ ਰੰਗਲਾ ਪੰਜਾਬ ਜਿਹਦੇ ਜਿਹੜਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸੀ, ਉੱਦਾਂ ਦਾ ਆਪਾਂ ਰੰਗਲਾ ਪੰਜਾਬ ਬਣਾਉਣ ਲਈ ਲੋਕਾਂ ਦੇ ਵਿੱਚ ਚੇਤਨਤਾ ਲਿਆਵਾਂਗੇ। ਸੋ ਇਸ ਕਰਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਆ। ਬੇਨਤੀ ਆ ਕਿ ਸਾਡੇ ਮਾਧਿਅਮ ਹਰ ਘਰ ਵਿੱਚੋਂ ਇੱਕ ਅਕਤੂਬਰ ਨੂੰ ਘੱਟ ਤੋਂ ਘੱਟ ਇੱਕ ਜੀ ਹਰ ਘਰ ਚੋਂ ਇਸ ਮੋਰਚੇ ਦੇ ਵਿੱਚ, ਇਸ ਜਿਹੜਾ ਰੋਸ ਮਾਰਚ ਆ, ਉਹਦੇ ਵਿੱਚ ਜ਼ਰੂਰ ਪਹੁੰਚੇ। ਇਹ ਹੱਥ ਜੋੜ ਕੇ ਬੇਨਤੀ ਆ, ਜਿਹੜੇ ਸੁੱਖ ਆਰਾਮਾਂ 'ਚ ਲੋਕ ਪਏ ਹੋਏ ਨੇ, ਵੀਰ ਪਏ ਹੋਏ ਨੇ, ਅਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਾਨੂੰਨ ਬਣਾਉਣਾ ਚਾਹੁੰਦੇ ਜਿਹਨੂੰ ਰੋ ਲੋ ਰੋਜ਼ ਲੋਕ ਸਵੇਰ ਸ਼ਾਮ ਮੱਥਾ ਟੇਕਦੇ ਨੇ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਚਾਹੁੰਦੇ ਜਿਨ੍ਹਾਂ ਨੇ ਸਿੱਖ ਕੌਮ ਲਈ ਐਡੀ ਵੱਡੀ ਕੁਰਬਾਨੀ ਆਪਣੀ ਜਵਾਨੀ ਦੀ ਵਾਰੀ ਹੈ। ਸੋ ਬੇਨਤੀ ਹੈ ਕਿ ਆਪਣੇ ਸੁੱਖ ਆਰਾਮ ਛੱਡ ਕੇ ਥੋੜ੍ਹੇ ਜਿਹੇ ਆਪਾਂ ਸਿਰ ਵਾਰਨੇ ਨਹੀਂ, ਸਿਰ ਵਾਰਨੇ ਨਹੀਂ, ਸਿਰਾਂ ਨੂੰ ਜੋੜ ਕੇ, ਸਿਰ ਜੋੜ ਕੇ ਉਹਨਾਂ ਤੋਂ ਆਪਾਂ ਕੰਮ ਲੈਣਾ। ਜਦੋਂ ਸਿਰ ਜੋੜ ਕੇ ਇਹ ਮਾਰਚ ਏਡਾ ਵੱਡਾ ਕੱਢਿਆ ਤੇ ਸਰਕਾਰ ਦੀ ਨੀਂਦ ਹਰਾਮ ਕਰਾਂਗੇ, ਸਰਕਾਰ ਨੂੰ ਮਜਬੂਰ ਕਰਾਂਗੇ, ਜਿਹੜੀਆਂ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ ਉਹ ਉਹ ਉਹਨਾਂ ਨੂੰ ਮਨਾਉਣ ਲਈ ਅਸੀਂ ਮਜਬੂਰ ਕਰ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਹ ਵੀਰ ਜੀ ਨੇ ਬਲਵੀਰ ਸਿੰਘ ਜੀ ਬਠਿੰਡਾ ਜੀ, ਇਹ ਤੇ ਸਾਡੇ ਬਾਜਵਾ ਸਾਹਿਬ ਹੋਣੀ ਇੱਕ ਇੱਕ ਦੋ ਦੋ ਮਿੰਟ ਇਸੇ ਪ੍ਰਤੀ ਵਿਚਾਰ ਕਰਨ ਕਿ ਕਿਸੇ ਦਾ ਵੀ ਸਵਾਲ ਹੋਵੇ ਉਹ ਤੋਂ ਬਾਅਦ 'ਚ ਕਰ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਰੀਕ ਦੇ ਮਾਰਚ ਬਾਰੇ ਕੌਮੀ ਇਨਸਾਫ ਮੋਰਚੇ ਦੇ ਕਨਵੀਨਰ ਸਰਦਾਰ ਪਾਲ ਸਿੰਘ ਨੇ ਬੜੇ ਵਿਸਤਾਰ 'ਚ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਹਰੇਕ ਕਿੱਤੇ ਦੇ ਲੋਕਾਂ ਨੂੰ ਉਸ ਮਾਰਚ 'ਚ ਸ਼ਾਮਲ ਹੋਣ ਦੀ ਬੇਨਤੀ ਕੀਤੀ। ਸਰਦਾਰ ਪਾਲ ਸਿੰਘ ਨੇ ਇੱਕ ਦੱਸਿਆ ਕਿ ਇੱਕ ਤਰੀਕ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਬਹੁਤ ਵੱਡੀ ਇੱਕ ਮੀਟਿੰਗ ਕਰਕੇ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਦਲਿਤ ਜਥੇਬੰਦੀਆਂ, ਵਪਾਰੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰੇ ਪੰਜਾਬੀਆਂ ਦਾ ਇੱਕ ਬਹੁਤ ਵੱਡੀ ਮੀਟਿੰਗ ਕਰਕੇ ਇੱਕ ਫੈਸਲਾ ਕੁੰਨ ਲੜਾਈ ਲੜਨ ਵੱਲ ਜਾ ਰਹੇ ਹਾਂ, ਕਿਉਂਕਿ ਅੱਜ ਕਿਸਾਨ ਤੇ ਹੋਰ ਵੱਖ-ਵੱਖ ਜਥੇਬੰਦੀਆਂ ਪੰਜਾਬ ਦੇ ਇਨਸਾਫ ਲਈ ਲਗਾਤਾਰ ਲੜ ਰਹੀਆਂ। ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਜਿਸ ਤਰ੍ਹਾਂ ਸਰਕਾਰਾਂ ਦੇ ਅੱਗੇ, ਸਰਕਾਰਾਂ ਵੀ ਲੋਕਾਂ ਦੇ ਅੱਗੇ ਝੁਕ ਜਾਂਦੀਆਂ, ਝੁਕਣਾ ਵੀ ਪੈਂਦਾ, ਨਾ ਝੁਕਣ ਤੇ ਉਹਨਾਂ ਨੂੰ ਨਤੀਜੇ ਮਾੜੇ ਵੀ ਵੇਖਣੇ ਪੈਂਦੇ ਆ। ਇਹ ਸਰਕਾਰ, ਪੰਜਾਬ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਦਾ ਪੰਜਾਬ ਦੇ ਬਾਰੇ 'ਚ ਇੱਕ ਹਮੇਸ਼ਾ ਵਿਚਾਰ ਬਣਿਆ ਰਿਹਾ ਕਿ ਸਿੱਖ ਥੱਕ ਜਾਣਗੇ। ਇਸੇ ਤਰ੍ਹਾਂ ਐਮਰਜੈਂਸੀ ਮੋਰਚੇ 'ਚ ਅਠਾਰਾਂ ਮਹੀਨੇ ਗੱਲ ਨਹੀਂ ਸੁਣੀ ਤੇ ਉਹਦੇ ਨਤੀਜੇ ਆ ਜਿਹੜੇ ਅੱਜ ਤੱਕ ਵੀ ਚਾਲੀ ਸਾਲ ਤੋਂ ਬਾਅਦ ਵੀ ਭੁਗਤਣੇ ਪੈ ਰਹੇ ਆ। ਉਹਦੇ 'ਚ ਦਰਬਾਰ ਸਾਹਿਬ ਦਾ ਹਮਲਾ ਹੋਇਆ, ਮੈਂ ਇਤਿਹਾਸ 'ਚ ਨਾ ਜਾਵਾਂ। ਸਿੱਖ ਕਦੇ ਸਤੱਤਰ ਸਾਲਾਂ ਤੋਂ, ਸੈਵਨਟੀ ਸੈਵਨ ਈਅਰਾਂ ਤੋਂ ਆਪਣੇ ਲਈ ਇਨਸਾਫ ਲਈ ਲੜੇ ਹਨ। ਇਹ ਨਾ ਥੱਕਣਗੇ ਨਾ ਝੁਕਣਗੇ। ਸਾਡੀ ਲੜਾਈ ਇਨਸਾਫ ਦੀ ਹੈ। ਅਸੀਂ ਸਮੁੱਚੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਦੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਸਾਰੇ ਵਪਾਰੀਆਂ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਕਿਸਾਨਾਂ ਨੂੰ, ਵੱਖ-ਵੱਖ ਕਿੱਤੇ, ਵੱਖ-ਵੱਖ ਧਰਮਾਂ ਦੀ ਇੱਕ ਸਾਂਝੀ ਮੀਟਿੰਗ ਕਰਕੇ ਆਉਣ ਵਾਲੇ ਸਮੇਂ 'ਚ ਦਿੱਲੀ ਸਰਕਾਰ ਦੀਆਂ ਵੀ, ਜਿਹੜੀ ਕੇਜਰੀਵਾਲ ਸਰਕਾਰ ਸਾਡੇ ਨਾਲ ਇਨਸਾਫ ਕਰ ਰਹੀ ਹੈ ਉਹ ਵੀ, ਤੇ ਮੋਦੀ ਸਰਕਾਰ ਵੀ, ਤੇ ਭਗਵੰਤ ਮਾਨ ਦੀ ਸਰਕਾਰ ਦੀਆਂ ਵੀ ਬਹੁਤ ਸਖਤ ਅਸੀਂ ਲੜਾਈ ਲੜਾਂਗੇ। ਇਹਦੇ ਬਾਰੇ 'ਚ ਕਿਸੇ ਨੂੰ ਭੁਲੇਖਾ ਨਹੀਂ ਰਹਿਣਾ ਚਾਹੀਦਾ। ਨਾ ਅਸੀਂ ਕੋਈ ਇਹ ਧਮਕੀ ਜਾਂ ਕੋਈ ਭੜਕਾਊ ਲਫ਼ਜ਼ ਨਹੀਂ ਕਹਿ ਰਹੇ। ਅਸੀਂ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਸ ਲੜਾਈ ਦੇ ਜਿੱਤ ਤੱਕ ਹਰ ਕਿਸਮ ਦੀ ਸ਼ਾਂਤੀ ਕਾਇਮ ਰੱਖ ਕੇ, ਭਾਈਚਾਰਾ ਕਾਇਮ ਰੱਖ ਕੇ ਬਹੁਤ ਮਜ਼ਬੂਤ ਲੜਾਈ ਲੜਾਂਗੇ ਲੋਕ ਰਾਜ ਢੰਗਾਂ ਨਾਲ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਪਹਿਲਾਂ ਪੰਦਰਾਂ ਅਗਸਤ ਨੂੰ ਵੀ ਕਹੀ ਸੀ ਕਿ ਸਰਕਾਰਾਂ ਨੂੰ ਬੰਗਲਾਦੇਸ਼ ਦੀਆਂ ਘਟਨਾਵਾਂ ਤੋਂ ਸਬਕ ਸਿੱਖਣਾ ਚਾਹੀਦਾ। ਅੱਜ ਇੱਥੋਂ ਦਾ ਵੀ ਸਮੁੱਚਾ ਲੋਕ, ਸਮੁੱਚਾ ਭਾਈਚਾਰਾ, ਸਮੁੱਚੇ ਦੇਸ਼ ਦੇ ਲੋਕ ਇਹ ਸਾਰੇ ਸਿਸਟਮ ਤੋਂ ਦੁਖੀ ਆ, ਲੁਟੇਰਿਆਂ ਤੋਂ।
ਉਹ ਇੱਥੇ ਹਾਲਾਤ ਵੀ ਬੰਗਲਾਦੇਸ਼ ਦੀ ਬੰਗਲਾਦੇਸ਼ ਦੀਆਂ ਸਰਕਾਰਾਂ ਵਾਲੇ ਬਣ ਸਕਦੇ ਹਨ। ਜੇ ਗਾਜ਼ਾ ਪੱਟੀ ਦਾ ਥੋੜ੍ਹਾ ਜਿਹਾ ਏਰੀਆ ਦੇਸ਼ ਦੀਆਂ ਪੰਜ ਵੱਡੀਆਂ ਸ਼ਕਤੀਆਂ ਨਾਲ ਲੜਿਆ, ਜਿਨ੍ਹਾਂ ਦੇ ਪਿੱਛੇ ਇਜ਼ਰਾਈਲ ਦੇ ਅਮਰੀਕਾ, ਫਰਾਂਸ, ਇੰਗਲੈਂਡ, ਸਾਰੇ ਪੰਜ ਵੱਡੀਆਂ ਸ਼ਕਤੀਆਂ ਜਿਨ੍ਹਾਂ ਨੂੰ ਅਸੀਂ ਪੰਜ ਆਈ ਕਹਿੰਦੇ ਹਾਂ। ਪੰਜਾਬ ਦਾ ਇੱਕ ਆਪਣਾ ਵਿਲੱਖਣ ਇਤਿਹਾਸ ਹੈ। ਅਸੀਂ ਚਾਲੀ ਚਾਲੀ ਸਿੰਘ ਲੱਖਾਂ ਸਿੰਘਾਂ ਨਾਲ ਲੜੇ ਹਾਂ। ਅਸੀਂ ਇਨਸਾਫ ਲਵਾਂਗੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ। ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਸਾਡੀ ਕਿਸੇ ਐਜੀਟੇਸ਼ਨ ਦੀ ਲੋੜ ਨਹੀਂ। ਸਾਨੂੰ ਗੁਰੂ ਸਾਹਿਬ ਦੇ ਹੱਥ ਆ ਜਿਹੜਾ ਸਾਡੇ ਸਿਰ ਤੇ ਰੱਖੇ, ਅਸੀਂ ਉਹਨਾਂ ਅੱਗੇ ਅਰਦਾਸ ਕਰਦੇ ਹਾਂ, ਪਰ ਜੋ ਸਾਡੇ ਫਰਜ਼ ਬਣਦੇ ਆ ਉਹਦੇ ਲਈ ਅਸੀਂ ਕੋਈ ਢਿੱਲ ਨਹੀਂ ਵਰਤਾਂਗੇ। ਪੂਰਨ ਤੌਰ ਤੇ ਸਾਰੀ ਤਾਲਮੇਲ ਕਮੇਟੀ ਇਕੱਠੇ ਹੋ ਕੇ ਤੇ ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਸੰਪਰਕ ਕਰਕੇ ਇੱਕ ਤਰੀਕ ਤੋਂ ਬਾਅਦ ਅਗਲਾ ਪ੍ਰੋਗਰਾਮ ਦੇਵਾਂਗੇ। ਧੰਨਵਾਦ। ਮੈਂ ਫੇਰ ਬੜੀ ਨਿਮਰਤਾ ਨਾਲ, ਬੜੇ ਸਤਿਕਾਰ ਨਾਲ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਸਾਰਿਆਂ ਦਾ ਇੱਕ ਸਾਂਝਾ ਮਕਸਦ ਆ, ਸਾਰੇ ਪੰਜਾਬ ਦੇ ਰਹਿਣ ਵਾਲੇ ਹਾਂ, ਮਨੁੱਖਤਾ ਦੇ ਚੰਗੇ ਇਤਿਹਾਸ ਲਈ, ਪੰਜਾਬ ਦੇ ਚੰਗੇ ਭਵਿੱਖ ਲਈ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਲ ਸਿੰਘ ਜੀ ਫਰਾਂਸ ਤੇ ਬਠਿੰਡਾ ਸਾਹਿਬ ਨੇ ਬੜੇ ਵਿਸਥਾਰ ਨਾਲ ਸਾਰੀ ਸੋਝੀ ਦਿੱਤੀ ਹੈ ਆਪਾਂ ਨੂੰ। ਮੇਰੀ ਸਿਰਫ ਬੇਨਤੀ ਹੈ ਪੁਆਧ ਦੇ ਇਲਾਕੇ ਨੂੰ, ਜੋ ਪੁਆਧ ਦਾ ਇਲਾਕਾ ਬਹੁਤ ਲੰਬਾ, ਪਹਾੜ ਦੇ ਨਾਲ ਨਾਲ ਕਿੰਨੇ ਸੈਂਕੜੇ ਹੀ ਪਿੰਡ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਸਾਰਿਆਂ ਤੋਂ ਵੱਧ ਹਿੱਸਾ ਪਾ ਸਕਦੇ ਹਾਂ ਇਸ ਤੇ। ਜਿਹੜਾ ਮੋਰਚਾ ਲੱਗਿਆ ਹੋਇਆ, ਇਹਦੇ ਵਿੱਚ ਵੀ ਪੁਆਧ ਦੇ ਇਲਾਕੇ ਦਾ ਬਹੁਤ ਵੱਡਾ ਯੋਗਦਾਨ ਹੈ। ਜੇ ਪੁਆਧ ਦਾ ਇਲਾਕਾ ਡਟ ਕੇ ਬੈਠਿਆ ਰਿਹਾ ਤਾਂ ਅਸੀਂ ਕੋਈ ਸਾਨੂੰ ਹਿਲਾ ਨਹੀਂ ਸਕਦਾ। ਮੇਰੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ, ਖਾਸ ਕਰਕੇ ਪੁਆਧ ਦੇ ਇਲਾਕੇ ਨੂੰ, ਕਿ ਜੋ ਇੱਕ ਤਰੀਕ ਦਾ ਮਾਰਚ ਹੈ ਉਸ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ, ਮੈਂ ਕਹਿੰਦਾ ਘਰ ਘਰ ਚੋਂ ਬੱਚਾ ਬੱਚਾ ਆਉਣਾ ਚਾਹੀਦਾ, ਕਿਉਂਕਿ ਆਪਾਂ ਇੱਥੇ ਨੇੜੇ ਹੈ, ਆਪਾਂ ਬਹੁਤ ਵੱਡਾ ਸਹਿਯੋਗ ਦੇ ਸਕਦੇ ਹਾਂ। ਪੁਆਧ ਦਾ ਇਲਾਕਾ ਜਿਸ ਤਰ੍ਹਾਂ ਡਟਿਆ ਹੋਇਆ ਹੈ, ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਅਸੀਂ ਮਰ ਤਾਂ ਜਾਵਾਂਗੇ ਇੱਥੇ, ਜਿੰਨਾ ਚਿਰ ਸਾਡੇ ਬੰਦੀ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲਦਾ, ਉਨਾ ਚਿਰ ਅਸੀਂ ਇੱਥੋਂ ਹਿੱਲਾਂਗੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਪਹਿਲਾਂ ਭਾਈ ਪਾਲ ਸਿੰਘ ਫਰਾਂਸ ਸਾਡੇ ਕਨਵੀਨਰ ਨੇ ਜੀ ਆਪਣਾ ਮੋਰਚੇ ਤੇ ਤੁਹਾਨੂੰ ਵਿਸਤਾਰ ਨਾਲ ਸਾਰਾ ਕੁਝ ਦੱਸ ਚੁੱਕੇ ਨੇ। ਸੋ ਮੈਂ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਨੁਮਾਇੰਦਾ ਇੱਥੇ ਆਇਆ, ਭੇਜਿਆ ਉਹਨਾਂ ਨੇ। ਸੋ ਕਿਸਾਨ ਯੂਨੀਅਨ ਦੂਜਾ ਸਾਡੇ ਪਿੱਛੇ ਬੈਠੇ ਨੇ ਮੇਰੇ ਭਰਾ ਕਿਸਾਨ ਯੂਨੀਅਨ ਤੋਤੇਵਾਲ, ਉਹ ਵੀ ਆਏ ਹੋਏ ਨੇਗੇ। ਸੋ ਇੱਕ ਤਰੀਕ ਦਾ ਜਿਹੜਾ ਸਾਡਾ ਮਾਰਚ ਹੈ, ਉਹਦੇ ਵਿੱਚ ਜਿੰਨੀ ਵੀ ਕਿਸਾਨ ਜਥੇਬੰਦੀਆਂ ਨੇ ਉਹ ਵੱਧ ਤੋਂ ਵੱਧ ਇਹ ਹਿੱਸਾ ਲੈਣਗੀਆਂ ਇਸ ਮਾਰਚ ਦੇ ਵਿੱਚ। ਸੋ ਬਹੁਤ ਹੀ ਵੱਡੇ ਕਾਫਲੇ ਦੇ ਨਾਲ ਟਰੈਕਟਰ ਟਰਾਲੀਆਂ ਲੈ ਕੇ ਜਾਂ ਹੋਰ ਆਪਣੇ ਸਾਧਨਾਂ ਰਾਹੀਂ ਉਹ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਭਰ 'ਚ ਸਭ ਤੋਂ ਵੱਡਾ ਡੈਮੋਕ੍ਰੈਟਿਕ ਲੋਕਤੰਤਰ ਦੇਸ਼ ਹੋਣ ਦਾ ਢੰਡੋਰਾ ਹਿੰਦੁਸਤਾਨ ਪਿੱਟਦਾ ਹੈ, ਪਰ ਜਿੰਨਾ ਮਨੁੱਖੀ ਅਧਿਕਾਰਾਂ ਦਾ ਘਾਣ, ਜਮਹੂਰੀਅਤ ਦਾ ਘਾਣ ਇਸ ਦੇਸ਼ 'ਚ ਹੋ ਰਿਹਾ ਹੈ, ਸ਼ਾਇਦ ਹੀ ਦੁਨੀਆ ਦੇ ਕਿਸੇ ਹੋਰ ਦੇਸ਼ 'ਚ ਹੁੰਦਾ ਹੋਵੇ। ਅੱਜ ਮੁੱਢਲੇ ਜਿਹੜੇ ਸਾਡੇ ਅਧਿਕਾਰ ਏ, ਉਹਨਾਂ ਨੂੰ ਕੁਚਲਿਆ ਜਾ ਰਿਹਾ ਹੈ। ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਨਵੰਬਰ ਦੋ ਹਜ਼ਾਰ ਉੱਨੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡੇਰਾ ਬਾਬਾ ਨਾਨਕ ਵਿਖੇ ਆ ਕੇ ਆਖਿਆ ਕਿ ਜਿਹੜੇ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਭੁਗਤ ਲਈਆਂ ਨੇ, ਉਹਨਾਂ ਨੂੰ ਅਸੀਂ ਛੱਡ ਦਿਆਂਗੇ। ਉਹਦੇ ਤੋਂ ਬਾਅਦ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ, ਪਰ ਅੱਜ ਤਕਰੀਬਨ ਪੌਣੇ ਪੰਜ ਸਾਲ ਹੋ ਗਏ ਨੇ, ਉਹ ਬੰਦੀ ਸਿੰਘ ਨਹੀਂ ਛੱਡੇ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਕਹੀ ਹੋਈ ਗੱਲ ਤੋਂ ਮੁੱਕਰ ਜੇ, ਤੇ ਸਿੱਖ ਦੱਸੋ ਵਿਸ਼ਵਾਸ ਕਿਹਦੇ ਤੇ ਕਰਨ? ਇਹ ਦੇਸ਼ ਨੂੰ ਆਜ਼ਾਦ ਕਰ ਕਰਾਉਣ ਲਈ ਸਿੱਖਾਂ ਨੇ ਅੱਸੀ ਪਚਾਸੀ ਪਰਸੈਂਟ ਕੁਰਬਾਨੀਆਂ ਕੀਤੀਆਂ, ਪਰ ਅੱਜ ਹਾਲਾਤ ਇਹ ਬਣੇ ਨੇ ਕਿ ਸਿੱਖਾਂ ਦੀ ਇਹ ਦੇਸ਼ ਵਿੱਚ ਕੋਈ ਰਾਜਨੀਤੀ ਨਹੀਂ। ਸਿੱਖਾਂ ਲਈ ਕਾਨੂੰਨ ਹੋਰ ਨੇ ਤੇ ਦੂਸਰੇ ਭਾਈਚਾਰੇ ਲਈ ਕਾਨੂੰਨ ਹੋਰ ਨੇ, ਜਦੋਂ ਕਿ ਸਿੱਖ ਆਪਸੀ ਭਾਈਚਾਰੇ ਨਾਲ ਅਮਨ ਸ਼ਾਂਤੀ ਨਾਲ ਇਹ ਦੇਸ਼ ਨਾਲ ਚ ਰਹਿਣਾ ਚਾਹੁੰਦੇ ਨੇ। ਸਰਹੰਦਾਂ ਤੇ ਵੇਖੋ, ਸਿੱਖ ਜਿਹੜੇ ਰੈਜੀਮੈਂਟਾਂ ਨੇ, ਉਹ ਕਿਵੇਂ ਇਮਾਨਦਾਰੀ ਨਾਲ ਆਪਣੀਆਂ ਜਿਹੜੀਆਂ ਨੇ ਡਿਊਟੀਆਂ ਨਿਭਾ ਰਹੀਆਂ ਨੇ। ਕਾਂਗਰਸ ਨੇ ਜੋ ਸਿੱਖਾਂ ਨਾਲ ਕੀਤਾ ਉੱਨੀ ਸੌ ਸੰਤਾਲੀ ਤੋਂ ਬਾਅਦ ਤੇ ਉੱਨੀ ਸੌ ਚੁਰਾਸੀ ਚ ਜੋ ਸਿੱਖਾਂ ਨਾਲ ਹੋਇਆ, ਸਿੱਖ ਕਦੇ ਭੁੱਲ ਨਹੀਂ ਸਕਦੇ। ਪਰ ਜਦੋਂ ਬੀਜੇਪੀ ਦੀ ਸਰਕਾਰ ਹਿੰਦੁਸਤਾਨ 'ਚ ਆਈ, ਉਹਨੇ ਰਾਜ ਭਾਗ ਆਪਣਾ ਸੰਭਾਲਿਆ ਤੇ ਸਿੱਖਾਂ ਨੂੰ ਇੱਕ ਉਮੀਦ ਸੀ ਕਿ ਇਹ ਸਾਡੇ ਨਾਲ ਇਨਸਾਫ ਕਰਨਗੇ।
ਪਰ ਤੁਸੀਂ ਵੇਖ ਲਓ ਕਿ ਤੀਸਰੀ ਵਾਰ ਹੁਣ ਨਰਿੰਦਰ ਮੋਦੀ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ, ਬਣੇ ਨੇ। ਉਸ ਤੋਂ ਪਹਿਲਾਂ ਵਾਜਪਾਈ ਉਹਨਾਂ ਦਾ ਵੀ ਰਾਜ ਆਇਆ, ਪਰ ਕਿਸੇ ਨੇ ਸਿੱਖਾਂ ਨਾਲ ਇਨਸਾਫ ਨਹੀਂ ਕੀਤਾ। ਕਿਸੇ ਨੇ ਉੱਨੀ ਸੌ ਪਚਾਸੀ 'ਚ ਸੰਤ ਹਰਚਰਨ ਸਿੰਘ ਲੰਗੋਵਾਲ ਨਾਲ ਰਾਜੀਵ ਗਾਂਧੀ ਸਮਝੌਤਾ ਹੋਇਆ, ਉਦੋਂ ਸਿੱਖਾਂ ਨੂੰ ਉਹਨਾਂ ਨੇ ਬੁਲਾ ਕੇ ਚਲੋ ਗੱਲ ਤੇ ਕੀਤੀ ਟੇਬਲ ਤੇ, ਭਾਵੇਂ ਉਹ ਸਮਝੌਤਾ ਨਹੀਂ ਸਿਰੇ ਚੜਿਆ, ਪਰ ਉਸ ਤੋਂ ਬਾਅਦ ਸਿੱਖਾਂ ਨਾਲ ਕਿਸੇ ਕੇਂਦਰ ਦੀ ਸਰਕਾਰ ਨੇ ਬੁਲਾ ਕੇ ਟੇਬਲ ਤੇ ਗੱਲ ਨਹੀਂ ਕੀਤੀ ਕਿ ਸਿੱਖੋ ਆਓ ਦੱਸੋ ਵੀ ਤੁਹਾਡੀਆਂ ਕੀ ਜਿਹੜੀਆਂ ਨੇ ਮੰਗਾਂ ਨੇ, ਕਿਹੜੀਆਂ, ਤੁਸੀਂ ਕਿਉਂ ਆਪਣੇ ਆਪ ਨੂੰ ਇਹ ਮੁਲਕ 'ਚ ਬੇਗਾਨਾ ਸਮਝਦੇ ਹੋ। ਸੋ ਸਾਡੀ ਕੇਂਦਰ ਸਰਕਾਰ ਨੂੰ ਮੰਗ ਹੈ ਕਿ ਉਹ ਸਾਡੀ ਜਮਹੂਰੀਅਤ ਜਿਹੜੀ ਉਹ ਬਹਾਲ ਕਰਨ ਤੇ ਸਾਡੇ ਜਿਹੜੇ ਬੰਦੀ ਸਿੰਘ ਏ ਉਹਨਾਂ ਨੂੰ ਰਿਹਾ ਕਰਨ ਤੇ ਸਿੱਖਾਂ ਦੀ ਜਿਹੜੀ ਲੀਡਰਸ਼ਿਪ ਏ ਉਹਨਾਂ ਨੂੰ ਦਿੱਲੀ 'ਚ ਬੁਲਾ ਕੇ ਤੇ ਸਿੱਖਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਹੱਲ ਕਰਾਉਣ। ਤੇ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਇੱਕ ਅਕਤੂਬਰ ਨੂੰ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਮਾਰਚ ਚੱਲ ਰਿਹਾ ਹੈ ਉਹਦੇ 'ਚੋਂ ਵੱਧ ਤੋਂ ਵੱਧ ਜਿਹੜੀ ਸ਼ਮੂਲੀਅਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੋਈ ਸਵਾਲ?
ਕੀ ਰੂਪਰੇਖਾ ਜੀ ਤੁਹਾਡੀ? ਕੀ ਪਹਿਲਾਂ ਵੀ ਮਤਲਬ ਚੰਡੀਗੜ੍ਹ ਆਉਣ ਦੀ ਗੱਲ ਕੀਤੀ ਸੀ, ਸਤਾਰਾਂ ਸੈਕਟਰ ਦੇ ਵਿੱਚ ਆ ਕੇ ਉੱਥੇ ਮਾਰਚ ਕਰਨ ਦੀ ਗੱਲ ਕੀਤੀ ਸੀ, ਪਰ ਉਦੋਂ ਵੀ ਰੂਟ ਬਦਲ ਲਿਆ ਗਿਆ ਸੀ। ਹੁਣ ਰੂਪਰੇਖਾ ਕੀ ਹੈ? ਕੋਈ ਰੂਟ ਤੈਅ ਕਰ ਲਿਆ ਗਿਆ ਕਿ ਨਹੀਂ?
ਸਾਨੂੰ ਵਾਰ-ਵਾਰ ਜਿਹੜਾ ਪ੍ਰਸ਼ਾਸਨ ਹੈ, ਜਦੋਂ ਪੜ੍ਹੇ ਲਿਖੇ ਬੰਦੇ ਜਿਹੜਾ ਬਿਊਰੋਕਰੇਟ ਕਰਦਾ ਹੈ, ਭਰੋਸੇ ਦਿਵਾਉਂਦਾ, ਤੇ ਸਮਾਜਿਕ ਸਾਡੀ ਤਾਣਾ ਬਾਣਾ ਇੱਦਾਂ ਵੀ ਸਾਨੂੰ ਕਈ ਵਾਰ ਭਰੋਸਾ ਕਰਨਾ ਪੈਂਦਾ। ਇਸ ਬਾਰੇ ਅਸੀਂ ਤੁਹਾਡੇ ਮਾਧਿਅਮ ਤੋਂ ਬਿਲਕੁਲ ਸਪਸ਼ਟ ਲਫ਼ਜ਼ਾਂ 'ਚ ਕਹਿਣਾ ਚਾਹੁੰਦੇ, ਅਸੀਂ ਗਵਰਨਰ ਹਾਊਸ ਤੇ ਸੀਐਮ ਹਾਊਸ ਉਹਨੂੰ ਅਸੀਂ ਘੇਰਨਾ ਘੇਰ ਜਾਂ ਇਹ ਕਹਿ ਦੇਣ, ਇੱਕ ਗੱਲ ਸਪਸ਼ਟ ਆ, ਇਹ ਕਹਿ ਦੇਣ ਜਿਹੜੇ ਬੰਦੀ ਸਿੰਘ ਨੇ ਇਹ ਸਾਡੇ ਨਾਗਰਿਕ ਹੀ ਨੇ, ਅਸੀਂ ਨਹੀਂ ਛੱਡਣੇ। ਇਹ ਕਹਿ ਦੇਣਗੇ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਦੇਣੀ, ਅਸੀਂ ਨਹੀਂ ਜੇ ਕਾਨੂੰਨ ਬਣਾਉਣਾ। ਠੀਕ ਹੈ ਜੀ, ਇਹ ਦੋ ਐਲਾਨ ਕਰ ਦੇਣ, ਅਸੀਂ ਬਿਲਕੁਲ ਮੋਰਚਾ ਕੋਈ ਗੱਲ ਨਹੀਂ ਕਰਾਂਗੇ। ਜੇ ਬੰਦੀ ਸਿੰਘਾਂ ਨੇ ਇਹ ਭਾਰਤ ਦੇ ਨਾਗਰਿਕ ਆ ਤੇ ਉਹਨਾਂ ਨੂੰ ਉਹਨਾਂ ਦਾ ਹੱਕ ਜਿਹੜਾ ਕਿਉਂ ਨਹੀਂ ਦਿੱਤਾ ਜਾਂਦਾ? ਮੈਨੂੰ ਸਾਰੇ ਭਾਰਤ ਦਾ ਕੋਈ ਵਿਦਵਾਨ, ਕੋਈ ਬੁੱਧੀਜੀਵੀ, ਕੋਈ ਬਿਊਰੋਕਰੇਟ, ਕੋਈ ਰਾਜਨੀਤਿਕ ਬੰਦਾ ਲਿਆ ਦਿਓ, ਉਹ ਸਿੱਧ ਕਰ ਦੇਵੇ ਭਾਰਤ ਦੀ ਕਿਸੇ ਵੀ ਧਰਤੀ ਤੇ ਕਿਸੇ ਵੀ ਸਟੇਟ 'ਚ ਜਿਸ ਤਰ੍ਹਾਂ ਜਥੇਦਾਰ jagtar singh hawara ਨੂੰ ਗੈਰ ਕਾਨੂੰਨੀ ਦੂਈ ਸਟੇਟ 'ਚ ਰੱਖਿਆ, ਉਹਦੇ ਦੇ ਉੱਤੇ ਕੋਈ ਕੇਸ ਨਹੀਂ ਦਿੱਲੀ ਦੇ ਵਿੱਚ, ਉਹਦੇ ਉਹਨੂੰ ਪੰਜਾਬ ਵਿੱਚ ਲਿਆਉਣ ਦਾ ਕੋਈ ਉੱਥੇ ਰੱਖਣ ਦਾ ਕੋਈ ਮਤਲਬ ਨਹੀਂ, ਪੰਜਾਬ ਦੀ ਜੇਲ੍ਹ ਕਿਸੇ 'ਚ ਰੱਖ ਸਕਦੇ ਨਹੀਂ, ਉਹਨੂੰ ਕਿਉਂ ਰੱਖਿਆ ਗਿਆ? ਦੂਸਰਾ, ਉਹਦੇ ਉਹਦਾ ਪੈਰੋਲ ਦਾ ਹੱਕ ਕੌਣ ਖੋਹ ਰਿਹਾ?
ਪਰਮਜੀਤ ਸਿੰਘ ਭਿਉਰਾ ਦਾ ਹੱਕ ਕੌਣ ਖੋਹ ਰਿਹਾ, ਜਗਤਾਰ ਸਿੰਘ ਤਾਰਾ ਦਾ ਹੱਕ ਕੌਣ ਖੋਹ ਰਿਹਾ, ਉਹ ਸਾਨੂੰ ਸਪਸ਼ਟ ਕਰ ਦੇਣ, ਅਸੀਂ ਅਸੀਂ ਬੈਠ ਜਾਵਾਂਗੇ। ਓਨਾ ਚਿਰ ਅਸੀਂ ਇਸ ਵਾਰੀ ਸਾਡੀ ਆਰ ਪਾਰ ਦੀ ਲੜਾਈ ਹੈ ਜੀ, ਸਪਸ਼ਟ ਆ, ਅਸੀਂ ਜਾਣਾ ਜਾਣਾ, ਉਹ ਉਹਨਾਂ ਦੀ ਜਿਹੜੀ ਕੋਈ ਕਾਰਵਾਈ ਉਹ ਕਰਨ ਕਰਨ।
ਤੁਸੀਂ ਅਹ, ਭਾਈ ਹਵਾਰਾ ਦੀ ਅਹ, ਚੰਡੀਗੜ੍ਹ ਜੇਲ੍ਹ ਦੇ ਵਿੱਚ ਸ਼ਿਫਟਿੰਗ ਦੀ ਕੋਈ ਹਾਈ ਕੋਰਟ ਪਹੁੰਚ ਕੀਤੀ ਹੈ?
ਬਿਲਕੁਲ ਜੀ, ਹਾਈ ਕੋਰਟ ਨਹੀਂ ਗੀ ਜੀ, ਹਾਈ ਕੋਰਟ ਸਾਨੂੰ ਪਾਉਣ ਦੀ ਲੋੜ ਕੀ ਹੈ? ਪਹਿਲੀ ਗੱਲ ਤਾਂ ਇਹ ਪੰਜਾਬ ਸਰਕਾਰ ਦਾ ਕੰਮ ਹੈ, ਉਹ ਇਹ ਜੇਲ੍ਹ ਮੈਨੂਅਲ 'ਚ ਲਿਖਿਆ ਹੋਇਆ, ਵੀਹ ਸੌ ਬਾਈ ਦੀ ਆਪ ਗਜਟ ਅਖਬਾਰ ਪੜ੍ਹ ਲਓ, ਉਹਦੀ ਬਿਲਕੁਲ ਡਿਟੇਲ ਲਿਖੀ ਹੋਈ ਹੈ। ਇੱਕ ਅਕਿਊਜ਼ ਨੂੰ ਜਿਹੜਾ ਕੈਦੀ ਹੋ ਜਾਂਦਾ ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ, ਉਹਨੂੰ ਉੱਥੇ ਦੀ ਸੈਂਟਰ ਜੇਲ੍ਹ ਵਿੱਚ ਰੱਖਿਆ ਜਾਂਦਾ ਤਾਂ ਕਿ ਉਹਦੇ ਉਹਦੇ ਜਿਹੜੇ ਉਹਦੇ ਮੈਂਬਰ ਨੇ ਘਰ ਘਰ ਦੇ ਉਹਨੂੰ ਸੌਖੇ ਤਰੀਕੇ ਨਾਲ ਮਿਲ ਸਕਣ। ਉਹਨੂੰ ਕਿਹੜੇ ਵਿੰਗ 'ਚ ਕਿਹੜੇ ਕਾਰਨ ਕਰਕੇ ਰੱਖਿਆ, ਸਾਨੂੰ ਕਾਰਨ ਨਹੀਂ ਸਮਝ ਲੱਗਾ। ਅਸੀਂ ਜਾਵਾਂਗੇ, ਪਰ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੇ ਸਰਕਾਰਾਂ ਤੇ ਦਬਾਅ ਪਾਵਾਂਗੇ ਵੀ ਤੁਸੀਂ ਕਾਰਨ ਦੱਸੋ ਸਾਨੂੰ, ਉਹਨੂੰ ਦਿੱਲੀ ਵਿੱਚ ਕਿਉਂ ਰੱਖਿਆ, ਉਹਨੂੰ ਪੰਜਾਬ ਵਿੱਚ ਕਿਉਂ ਨਹੀਂ ਲਿਆਂਦਾ ਜਾਂਦਾ, ਉਹਦੇ ਉਹਦੇ ਰਿਸ਼ਤੇਦਾਰਾਂ ਨੂੰ ਘਰਦਿਆਂ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾਂਦਾ। ਫਿਰ ਉਹ ਇੱਕ ਬੈਰਕ ਵਿਚਕਾਲੇ ਜਿਹਦੇ 'ਚ ਰੱਖਿਆ, ਇੱਕ ਬੈਰਕ ਇੱਧਰ ਇੱਕ ਇੱਧਰ ਖਾਲੀ ਬੈਰਕਾਂ, ਉਹਦੇ ਜਿਹੜੇ ਜਿਹੜੇ ਜੇਲ੍ਹ 'ਚ ਜਿਹਨਾਂ ਨੂੰ ਪਤਾ ਉਹਨੂੰ ਪਤਾ ਬੈਰਕ ਹੁੰਦੀ ਹੈ, ਚੌਵੀ ਘੰਟੇ ਉਹਨੂੰ ਬੰਦੀ ਰੱਖਿਆ ਜਾਂਦਾ, ਸੂਰਜ ਨਹੀਂ ਦਿਖਦਾ। ਇਹ ਮਨੁੱਖਤਾ ਦਾ ਕਾਰਨ ਨਹੀਂ? ਕਿਉਂ ਨਹੀਂ ਬੋਲਦੇ ਲੋਕ, ਕਿਉਂ ਨਹੀਂ ਉਹਦੇ ਤੇ ਆਵਾਜ਼ ਉਠਾਉਂਦੇ ਜਿਹੜੇ ਦੂਸਰੇ ਵੀਰ ਨੇ, ਦੂਸਰੇ ਜਨਰੇਸ਼ਨਾਂ ਨੇ, ਕਿ ਉਹ ਬੰਦੇ ਦੇ ਕੀ ਬਣਦੀ, ਉਹਨੂੰ ਬੇਹੀ ਰੋਟੀ ਚਾਰ ਪੰਜ ਘੰਟੇ ਬਾਅਦ ਦਿੱਤੀ ਜਾਂਦੀ। ਤੇ ਉਹ ਬੰਦਾ ਜਿਸ ਬੰਦੇ ਨੂੰ ਸੱਤ ਅੱਠ ਲੱਖ ਦੇ ਇਕੱਤਰਤਾ ਨੇ ਸਿਲੈਕਸ਼ਨ ਕਰਕੇ, ਇਲੈਕਸ਼ਨ ਨਹੀਂ, ਉਹਨੇ ਕਿਸੇ ਨੂੰ ਨਹੀਂ ਕਿਹਾ, ਸਿਲੈਕਟ ਕਰਕੇ ਚੱਬੇ ਦੀ ਧਰਤੀ ਤੇ ਵੀਹ ਸੌ ਪੰਦਰਾਂ ਨੂੰ ਚੁਣਿਆ। ਅੱਜ ਜੇਲ੍ਹ ਦੀ ਅਕਾਲ ਕੋਠੀ ਵਾਲੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਜਾਵਾਂਗੇ, ਜੇ ਸਾਨੂੰ ਕੋਰਟ 'ਚ ਲੋੜ ਪਈ ਕੋਰਟ 'ਚ ਵੀ ਜਾਵਾਂਗੇ, ਹਾਈ ਕੋਰਟ ਵੀ, ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ। ਸਭ ਤੋਂ ਪਹਿਲਾਂ ਇਹਨਾਂ ਦੇ ਦਰਵਾਜ਼ੇ ਖੜਕਾਉਣੇ ਚਾਹੁੰਦੇ ਹਾਂ। ਜਿਹੜਾ ਸੀ ਐਮ ਆ ਪੰਜਾਬ ਦਾ, ਜਿਹੜੀਆਂ ਬਾਨਵੇਂ ਲਾਸ਼ਾਂ ਨਾਲ ਬਿਠਾਈ ਬੈਠਾ, ਅਸੀਂ ਉਹਨੂੰ ਇਹ ਦੱਸਾਂਗੇ ਕਿ ਜੇ ਲੋਕ ਤੈਨੂੰ ਬਿਠਾ ਸਕਦੇ ਨੇ, ਤੈਨੂੰ ਇਸ ਕੁਰਸੀ ਤੋਂ ਲਾਹ ਵੀ ਸਕਦੇ ਨੇ। ਉੱਧਰ ਤਾਮਿਲਨਾਡੂ ਦੀ ਸਰਕਾਰ ਆ, ਲੋਕਲ ਸਰਕਾਰ ਸੀ, ਉਹਨਾਂ ਨੇ ਮਤਾ ਪਾਸ ਕਰਕੇ ਮਤਾ ਪਾਸ ਕਰਕੇ ਆਪਣੇ ਜਿਹੜੇ ਉੱਥੇ ਰਾਜੀਵ ਦੇ ਕਾਤਲ ਸੀ ਉਹ ਛੁਡਾਏ ਆ। ਇਹਨਾਂ ਨੇ ਕੀ ਕੀਤਾ? ਇਹ ਇਹਨਾਂ ਨੂੰ ਬੱਚੇ ਨਹੀਂ ਆਪਣੇ ਨਹੀਂ ਮੰਨਦੇ। ਇਸ ਕਰਕੇ ਅਸੀਂ ਇਸ ਵਾਰੀ ਹਰ ਹਾਲਤ 'ਚ ਜੋ ਇਹ ਕਾਰਵਾਈ ਕਰਦੇ ਕਰਨਗੇ, ਅਸੀਂ ਉੱਥੇ ਜਾਣਾ।
ਬਾਲ ਜੀ, ਇੱਕ ਸਤਾਈ ਤਰੀਕ ਨੂੰ ਵੀ ਕੋਈ ਅਹ, ਮਾਰਚ ਕੱਢਿਆ ਜਾ ਰਿਹਾ ਆ, ਮਗਰ ਬੈਠੇ ਨੇ ਤੁਹਾਡੇ ਨਾਲ ਜਥੇਬੰਦੀ ਦੇ, ਕੀ ਤੁਸੀਂ ਵੀ ਉਸ ਮਾਰਚ ਦਾ ਹਿੱਸਾ ਹੋਵੋਗੇ?
ਕਿਹੜੇ ਕਿਹੜੇ ਮਾਰਚ ਜੀ?
ਸਤਾਈ ਤਰੀਕ ਨੂੰ ਇੱਕ ਮਾਰਚ ਕੱਢਿਆ ਜਾ ਰਿਹਾ ਹੈ।
ਬਿਲਕੁਲ, ਜਿਹੜੀ ਵੀ ਕਿਸਾਨ, ਜੈਸੇ ਅਸੀਂ ਵੀ ਕਿਸਾਨ ਆ ਜੀ, ਕਿਸਾਨੀ ਨਾਲ ਸਾਡਾ ਪੰਜਾਬ ਦੇ ਹਰ ਵਰਗ ਸੰਬੰਧ ਹੈ, ਚਾਹੇ ਉਹ ਹਿੰਦੂ ਵੀਰ ਹੈ, ਚਾਹੇ ਐਸਆਈ ਵੀਰ ਹੈ, ਕੋਈ ਵੀਰ ਹੈ, ਚਾਹੇ ਕਾਰੋਬਾਰੀ ਹੈ, ਉਹ ਸਾਰੇ ਕਿਸਾਨੀ ਨਾਲ ਸਿੱਧੇ ਸਿੱਧੇ ਢੰਗ ਨਾਲ ਸੰਬੰਧ ਨੇ। ਕੋਈ ਵੀ ਕਿਸਾਨ ਜਥੇਬੰਦੀ ਕੋਈ ਮਾਰਚ ਕੱਢੂਗੀ, ਕੋਈ ਇਹ ਕਾਲ ਕਰਨਗੇ, ਅਸੀਂ ਜਾਵਾਂਗੇ। ਜਦੋਂ ਅਸੀਂ ਬੇਨਤੀ ਕਰਦੇ ਹਾਂ, ਸਾਰੀਆਂ ਕਿਸਾਨ ਬੰਦੀ ਜਥੇਬੰਦੀਆਂ ਸਾਡਾ ਸਾਥ ਦਿੰਦੀਆਂ।
ਸਥਿਤੀ ਕੀ ਹੋਊਗੀ? ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਊਗੀ ਚੰਡੀਗੜ੍ਹ ਪ੍ਰਸ਼ਾਸਨ ਕਿਉਂਕਿ ਉਸ ਤੋਂ ਪਹਿਲਾਂ ਇੱਕ ਵਾਰੀ ਹਾਲਾਤ ਬਣੇ ਸੀ, ਉਹ ਹਾਲਾਤ ਕਾਫੀ ਸੈਂਸਿਟਿਵ ਬਣ ਗਏ ਸੀ ਉਸ ਤੋਂ ਬਾਅਦ।
ਇਹ ਤਾਂ ਸਮੇਂ ਦੇ ਗਰਭ ਵਿੱਚ ਹੈ ਜੀ, ਅਸੀਂ ਕਦੇ ਨਹੀਂ ਚਾਹਾਂਗੇ ਕਿ ਕਿਸੇ ਵੀ ਕਿਸੇ ਤਰ੍ਹਾਂ ਦੀ ਤੋੜਪਣ, ਗੈਰ ਕਾਨੂੰਨੀ ਕੋਈ ਕੰਮ ਹੋਵੇ, ਕੋਈ ਮਾੜਾ ਗੱਲ ਹੋਵੇ, ਅਸੀਂ ਨਹੀਂ ਚਾਹਾਂਗੇ। ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੈ, ਜ਼ਿੰਮੇਵਾਰੀ ਹੈ ਕਿ ਉਹ ਸਾਨੂੰ ਸਹੀ ਸਲਾਮਤ ਉਸ ਸੀਐਮ ਨੂੰ ਜਗਾਉਣ ਦੇ ਜਾਣ ਦਿੰਦੇ ਕਿ ਨਹੀਂ ਦਿੰਦੇ। ਸਰਕਾਰ ਦੀ ਜ਼ਿੰਮੇਵਾਰੀ, ਸਾਡੀ ਨਹੀਂ ਜ਼ਿੰਮੇਵਾਰੀ।
ਧੰਨਵਾਦ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਦੋ ਮਿੰਟ ਆ ਬੋਲਣ ਤੋਂ ਜਸਵਿੰਦਰ ਨੂੰ।
ਅੱਜ ਜਸਵਿੰਦਰ ਸਿੰਘ।
ਇੱਕ ਗੱਲ ਹੋਰ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਦੇਖੋ, ਮੁਲਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਅਮਰੀਕਾ ਦੀ ਧਰਤੀ ਤੇ ਗਏ ਨੇ, ਉੱਥੇ ਸਿੱਖਾਂ ਦਾ ਕਿੰਨੇ ਜ਼ੋਰਦਾਰ ਤਰੀਕੇ ਦੇ ਨਾਲ ਮੁਲਕ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਹੋ ਰਿਹਾ। ਵਰਲਡ ਸਿੱਖ ਪਾਰਲੀਮੈਂਟ ਜਾਂ ਹੋਰ ਉੱਥੇ ਜਿਹੜੀਆਂ ਪੰਥਕ ਜਥੇਬੰਦੀਆਂ ਕਰ ਰਹੀਆਂ ਨੇ। ਸੋ ਮੈਂ ਉਹਨਾਂ ਲੋਕਾਂ ਨੂੰ ਜਾਂ ਸਰਕਾਰ ਨੂੰ ਇਹ ਜਵਾਬ ਦੇਣਾ ਚਾਹੁੰਦਾ ਹਾਂ ਕਿ ਕਿਹਾ ਜਾਂਦਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਨ ਵਾਲੇ ਗਿਣਵੇਂ ਚੁਣਵੇਂ ਲੋਕ ਨੇ। ਤੁਸੀਂ ਦੇਖਦੇ ਹੋ ਕਿ ਮੁਲਕ ਦਾ ਪ੍ਰਧਾਨ ਮੰਤਰੀ ਅਮਰੀਕਾ ਦੀ ਧਰਤੀ ਤੇ ਜਾਂਦਾ, ਉਹਨੂੰ ਉੱਥੇ ਬੋਲਣ ਦੇ ਵਿੱਚ ਸਿੱਖ ਰੁਕਾਵਟ ਖੜੀ ਕਰ ਰਹੇ ਨੇ। ਕੱਲਾ ਅਮਰੀਕਾ ਨਹੀਂ, ਆਉਣ ਵਾਲੇ ਦਿਨਾਂ 'ਚ ਮੁਲਕ ਦੇ ਪ੍ਰਧਾਨ ਮੰਤਰੀ ਜਿੱਥੇ ਜਿੱਥੇ ਵੀ ਜਾਣਗੇ, ਸਿੱਖਾਂ ਨੇ ਇਸ ਗੱਲ ਦੀ ਇਹ ਠਾਣ ਲਿਆ ਕਿ ਉਹਨਾਂ ਦਾ ਵਿਰੋਧ ਕਰਾਂਗੇ। ਸੋ ਭਾਰਤ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਲਹਿਰ ਨੂੰ ਅੱਗੇ ਵਧਣ ਤੋਂ ਪਹਿਲਾਂ ਸਾਡੇ ਬੰਦੀ ਸਿੰਘ ਰਿਹਾ ਕਰਨ, ਨਹੀਂ ਤਾਂ ਜਿਹੜੇ ਨਤੀਜੇ ਬੜੇ ਉਹ ਚਿੰਤਾਜਨਕ ਹੋ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।